ਤੁਹਾਡੇ ਤੇ ਹੋਈ ਦੇਵੀ ਦੇਵਤਿਆਂ ਦੀ ਕਿਰਪਾ ਕਿਉਂ ਰੁਕਣ ਲੱਗ ਜਾਂਦੀ ਹੈ? ਇਸ ਦੇ ਪਿੱਛੇ ਕੀ ਰਾਜ ਹੈ? ਆਖਿਰ ਇਸ ਤਰ੍ਹਾਂ ਕਿਉਂ ਹੁੰਦਾ ਹੈ? ਇਸ ਦੇ ਪਿੱਛੇ ਕਿਸ ਦੀ ਗਲਤੀ ਹੋ ਸਕਦੀ ਹੈ? ਗਲਤੀ ਕਿਸੇ ਦੀ ਵੀ ਹੋ ਸਕਦੀ ਹੈ, ਪਰ ਸਭ ਤੋਂ ਵੱਡੀ ਗਲਤੀ ਇਨਸਾਨ ਦੀ ਆਪਣੀ ਹੁੰਦੀ ਹੈ। ਆਖਿਰ ਉਹ ਕਿਵੇਂ? ਅੱਜ ਦੀ ਵੀਡੀਓ ਵਿੱਚ ਉਹਨਾਂ ਕੁਝ ਖਾਸ ਗਲਤੀਆਂ ਤੇ ਚਾਨਣਾ ਪਾਵਾਂਗੇ, ਜੋ ਇਨਸਾਨ ਖੁਦ ਕਈ ਵਾਰ ਜਾਣੇ ਅਣਜਾਣੇ ਵਿੱਚ ਕਰ ਬੈਠਦਾ ਹੈ। ਪੂਰੇ ਵਿਸਥਾਰ ਨਾਲ ਦੱਸਾਂਗੇ, ਪਰ ਜੇਕਰ ਤੁਸੀਂ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਨਾਲ ਹੀ ਬੈਲ ਆਈਕਨ ਜ਼ਰੂਰ ਦਬਾ ਦੇਣਾ, ਤਾਂ ਕਿ madhar multimedia ਵੱਲੋਂ ਪੇਸ਼ ਕੀਤੀ ਜਾਣ ਵਾਲੀ ਹਰ ਨਵੀਂ ਵੀਡੀਓ ਆਪ ਜੀ ਤੱਕ ਆਸਾਨੀ ਨਾਲ ਪਹੁੰਚ ਸਕੇ। ਤੁਸੀਂ ਅਕਸਰ ਪਿੰਡਾਂ ਸ਼ਹਿਰਾਂ ਵਿੱਚ ਲੱਗਦਿਆਂ ਮੇਲਿਆਂ ਤੇ ਜਾਂਦੇ ਹੋਵੋਗੇ, ਜਿੱਥੇ ਕਈ ਹੱਥਾਂ ਦੀਆਂ ਉਂਗਲਾਂ ਨਾਲ ਤੁਹਾਡੇ ਤਿਲਕ ਲਗਾਉਂਦੇ ਹੋਣਗੇ। ਕਈ ਲੋਕਾਂ ਨੂੰ ਮੁਹਾਰਤ ਹਾਸਲ ਹੁੰਦੀ ਹੈ, ਉਹ ਤੁਹਾਡੇ ਮਸਤਕ ਤੇ ਤਿਲਕ ਲਗਾਉਣ ਦੇ ਬਹਾਨੇ ਤੁਹਾਡੇ ਮਸਤਕ ਨਾਲ ਉਂਗਲ ਟੱਚ ਕਰਕੇ ਤੁਹਾਡੇ ਤੇ ਹੋਈ ਦੇਵੀ ਦੇਵਤਿਆਂ ਦੀ ਕਿਰਪਾ ਖਿੱਚਣ ਦੀ ਕੋਸ਼ਿਸ਼ ਕਰਨਗੇ। ਪਰ ਜੋ ਥੋੜ੍ਹਾ ਬਹੁਤ ਵੀ ਅੰਦਰੋਂ ਕਮਜ਼ੋਰ ਹੈ, ਥੋੜ੍ਹੀ ਬਹੁਤੀ ਕਿਰਪਾ ਪਾ ਕੇ ਛਲਾਂਗਾਂ ਤੇ ਉਛਲਦਾ ਤੇ ਦਿਖਾਵਾ ਕਰਦਾ ਹੈ, ਉਸ ਤੇ ਹੋਈ ਕਿਰਪਾ ਕੋਈ ਵੀ ਕਾਲੇ ਜਾਦੂ ਵਾਲੇ ਮਸਤਕ ਤੇ ਤਿਲਕ ਬਹਾਨੇ ਉਂਗਲ ਲਗਾ ਕੇ ਖਿੱਚ ਲੈਂਦੇ ਹਨ। ਅੱਜ ਕੱਲ੍ਹ ਇੱਕ ਹੋਰ ਬਹੁਤ ਫੈਸ਼ਨ ਲੋਕਾਂ ਨੇ ਤੋਰ ਲਿਆ ਹੈ, ਗੁਲਾਬਾ ਪਾਉਣ ਦਾ। ਦਰਅਸਲ ਇਹ ਕੋਈ ਫੈਸ਼ਨ ਨਹੀਂ ਸੀ, ਸਗੋਂ ਇੱਕ ਆਪਣੇ ਗੁਰਗੱਦੀ ਵਾਲੇ ਗੁਰੂ ਦੀ ਨਿਸ਼ਾਨੀ ਹੁੰਦੀ ਸੀ, ਜਿਸ ਨਾਲ ਕਈ ਤਰ੍ਹਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੁੰਦੀਆਂ ਸਨ। ਪਰ ਕਈ ਕਾਲੇ ਜਾਦੂ ਟੂਣੇ ਵਾਲੇ, ਤਾਂਤਰਿਕ ਵਾਲੇ, ਜਿਨ੍ਹਾਂ ਦਾ ਕੰਮ ਹੀ ਲੋਕਾਂ ਦੇ ਬਣਦੇ ਕੰਮ ਵਿਗਾੜਨਾ ਤੇ ਉਹਨਾਂ ਤੇ ਹੋਈ ਮੁਰਸ਼ਿਦ ਦੀ ਕਿਰਪਾ ਰੋਕਣਾ ਹੀ ਹੈ, ਉਹ ਕਿਸੇ ਵੀ ਮੁਰਸ਼ਿਦ ਦੀ ਕਿਰਪਾ ਵਾਲੇ ਇਨਸਾਨ ਨੂੰ ਆਪਣੇ ਝਾਂਸੇ ਵਿੱਚ ਲੈ ਕੇ ਉਹਨਾਂ ਵੱਲੋਂ ਸਿੱਧ ਕੀਤਾ ਗੁਲਾਬਾ ਉਹਨਾਂ ਨੂੰ ਪਾ ਦਿੰਦੇ ਹਨ। ਫਿਰ ਕੀ ਹੋਣਾ ਹੈ, ਗੁਲਾਬਾ ਪਹਿਨਦਿਆਂ ਹੀ ਤੁਹਾਡੀ ਕਿਰਪਾ ਹੌਲੀ-ਹੌਲੀ ਘਟਣੀ ਸ਼ੁਰੂ ਹੋ ਜਾਂਦੀ ਹੈ ਤੇ ਤੁਹਾਡੀ ਕਿਰਪਾ ਕਾਲੇ ਜਾਦੂ ਵਾਲੇ ਕੋਲ ਜਾਣੀ ਸ਼ੁਰੂ ਹੋ ਜਾਂਦੀ ਹੈ। ਗੁਲਾਬਾ ਪਹਿਨੋ, ਪਰ ਕਿਸੇ ਖਾਸ ਮੁਰਸ਼ਿਦ ਤੋਂ ਜੋ ਨੂਰੀ ਵਿੱਚ ਹੋਵੇ ਤੇ ਤੁਹਾਡਾ ਵਿਸ਼ਵਾਸ ਪਾਤਰ ਹੋਵੇ, ਤਾਂ ਫਿਰ ਗੁਲਾਬਾ ਵੀ ਤੁਹਾਡੇ ਲਈ ਇੱਕ ਸੁਰੱਖਿਆ ਕਵਚ ਦਾ ਕੰਮ ਕਰੇਗਾ। ਜਲ ਹੀ ਜੀਵਨ ਹੈ, ਇਹ ਬਿਲਕੁਲ ਸੱਚ ਹੈ ਤੇ ਇਸ ਤੋਂ ਬਿਨਾਂ ਹਰ ਇੱਕ ਇਨਸਾਨ ਜੀ ਨਹੀਂ ਸਕਦਾ। ਕੌਣ ਹੈ ਜੋ ਜਲ ਨਹੀਂ ਛਕਦਾ? ਜਲ ਛਕਣਾ ਸਾਡੀ ਮਜਬੂਰੀ ਵੀ ਹੈ। ਤੁਸੀਂ ਕਦੀ ਜਲ ਬਾਰੇ ਵੀ ਸੋਚਿਆ ਹੈ ਕਿ ਜੇਕਰ ਤੁਹਾਡੇ ਤੇ ਕਿਸੇ ਦੇਵੀ ਦੇਵਤਾ ਦੀ ਕਿਰਪਾ ਹੈ ਤਾਂ ਜਲ ਨਾਲ ਵੀ ਤੁਹਾਡੀ ਕਿਰਪਾ ਕੋਈ ਹੌਲੀ-ਹੌਲੀ ਖਿੱਚ ਸਕਦਾ ਹੈ? ਜੀ ਹਾਂ, ਇਹ ਬਿਲਕੁਲ ਸੱਚ ਹੈ। ਸ਼ਾਇਦ ਤੁਸੀਂ ਕਦੀ ਵੇਖਿਆ ਸੁਣਿਆ ਹੋਵੇਗਾ, ਕਈ ਸਾਧੂ ਸੰਤ ਜਿਸ ਵੀ ਬਰਤਨ ਵਿੱਚ ਜਲ ਛਕਦੇ ਹਨ, ਉਹ ਓਨਾ ਹੀ ਜਲ ਬਰਤਨ ਵਿੱਚ ਪਵਾਉਂਦੇ ਹਨ ਜਿੰਨਾ ਉਹਨਾਂ ਤੋਂ ਆਰਾਮ ਨਾਲ ਛਕਿਆ ਜਾ ਸਕੇ। ਉਹ ਕਦੀ ਵੀ ਬਰਤਨ ਵਿੱਚ ਜੂਠਾ ਜਲ ਨਹੀਂ ਛੱਡਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਜੇਕਰ ਉਹਨਾਂ ਨੇ ਜੂਠਾ ਜਲ ਛੱਡਿਆ ਤਾਂ ਨੁਕਸਾਨ ਹੋਣ ਦੇ ਚਾਂਸ ਬਣ ਸਕਦੇ ਹਨ, ਕਿਉਂਕਿ ਉਹਨਾਂ ਨੇ ਜੇਕਰ ਜੂਠਾ ਜਲ ਛੱਡਿਆ ਤਾਂ ਹੋ ਸਕਦਾ ਹੈ ਉਹਨਾਂ ਦਾ ਜੂਠਾ ਜਲ ਕਿਸੇ ਕਾਲੇ ਜਾਦੂ ਟੂਣੇ ਵਾਲੇ ਦੇ ਹੱਥ ਲੱਗ ਜਾਵੇ। ਫਿਰ ਉਹ ਆਪਣੀਆਂ ਗਲਤ ਸ਼ਕਤੀਆਂ ਦੁਆਰਾ ਉਹੀ ਜੂਠਾ ਜਲ ਆਪ ਛਕ ਕੇ ਸਾਧੂ ਸੰਤ ਦੀਆਂ ਸ਼ਕਤੀਆਂ ਵਿੱਚੋਂ ਕੁਝ ਹਿੱਸਾ ਖਿੱਚ ਸਕਦਾ ਹੈ। ਇਸ ਲਈ ਅਗਲੀ ਵਾਰ ਤੁਸੀਂ ਵੀ ਜਦੋਂ ਜਲ ਛਕੋ ਤਾਂ ਆਪਣਾ ਜੂਠਾ ਜਲ ਨਾ ਛੱਡੋ। ਜਿੰਨੀ ਤੁਹਾਨੂੰ ਜ਼ਰੂਰਤ ਹੈ, ਜਲ ਓਨਾ ਹੀ ਛਕਣ ਵਾਸਤੇ ਬਰਤਨ ਵਿੱਚ ਲਵੋ। ਤੁਹਾਡੇ ਤੇ ਹੋਈ ਦੇਵੀ ਦੇਵਤਿਆਂ ਦੀ ਕਿਰਪਾ ਨੂੰ ਖਿੱਚਣ ਲਈ ਕੋਈ ਹੋਰ ਵੀ ਕਈ ਤਰ੍ਹਾਂ ਦੇ ਪ੍ਰਯਤਨ ਕਰ ਸਕਦਾ ਹੈ, ਪਰ ਜੇਕਰ ਤੁਹਾਡਾ ਆਪਣੇ ਮੁਰਸ਼ਿਦ ਤੇ ਪੱਕਾ ਯਕੀਨ ਅਤੇ ਤੁਸੀਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਭਗਤੀ ਵਿੱਚ ਕਠੋਰ ਕਰ ਲਿਆ ਹੈ, ਤਾਂ ਫਿਰ ਕੋਈ ਕਿਸੇ ਵੀ ਤਰ੍ਹਾਂ ਦਾ ਤਰੀਕਾ ਕਿਉਂ ਨਾ ਤੁਹਾਡੇ ਤੇ ਅਜ਼ਮਾ ਲਵੇ, ਤੁਹਾਡੇ ਤੇ ਹੋਈ ਦੇਵੀ ਦੇਵਤਿਆਂ ਦੀ ਕਿਰਪਾ ਕੋਈ ਖੋਹਣ ਦੀ ਤਾਂ ਇੱਕ ਪਾਸੇ, ਖੋਹਣ ਦੀ ਕੋਸ਼ਿਸ਼ ਵੀ ਨਹੀਂ ਕਰ ਸਕਦਾ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ। ਮਿਲਦੇ ਹਾਂ ਬਹੁਤ ਜਲਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ। ਜੈਕਾਰਾ ਸੰਤ ਸਾਈਂ ਲੋਕ ਜੀ ਦਾ, ਬੋਲ ਸੱਚੇ ਦਰਬਾਰ ਦੀ ਜੈ।